ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ bibijagirkaur ਅਤੇ ਪਰਮਿੰਦਰ ਸਿੰਘ ਢੀਂਡਸਾ ਪੇਸ਼ ਹੋਣਗੇ। ਇਹ ਵੀ ਚਰਚਾਵਾਂ ਲੰਘੇ ਕੱਲ੍ਹ ਦੀਆਂ ਚੱਲਦੀਆਂ ਪਈਆਂ, ਕਿਉਂਕਿ ਕੱਲ੍ਹ ਇੱਕ ਖਬਰ ਸਾਹਮਣੇ ਆਉਂਦੀ ਹੈ ਕਿ ਆਪੋ ਆਪਣੇ ਅਹੁਦੇ ਤੋਂ ਅਸਤੀਫਾ ਦੇ ਗਏ ਨੇ ਦੋਵੇਂ ਜਣੇ। ਪਹਿਲਾਂ ਸਰਦਾਰ ਪਰਮਿੰਦਰ ਸਿੰਘ ਢੀਂਡਸਾ, ਉਸ ਤੋਂ ਬਾਅਦ ਬੀਬੀ ਜਗੀਰ ਕੌਰ ਦੇ ਵੱਲੋਂ ਵੀ ਅਸਤੀਫਾ ਦੇ ਦਿੱਤਾ ਜਾਂਦਾ ਹੈ। ਆਪਣੇ ਫੇਸਬੁੱਕ ਪੇਜ, ਜਿਹੜਾ akalidal ਸੁਧਾਰ ਲਹਿਰ ਵਜੋਂ ਫੇਸਬੁੱਕ ਪੇਜ ਬਣਾਇਆ ਗਿਆ, ਉਸ ਫੇਸਬੁੱਕ ਪੇਜ ਦੇ ਉੱਤੇ ਆਪਣੇ ਅਸਤੀਫੇ ਜਿਹੜੇ ਆ ਪੋਸਟ ਕੀਤੇ ਜਾਂਦੇ ਆ ਔਰ ਉਸ ਪੇਜ ਤੋਂ ਇਹ ਵਿਆਪਕ ਹੁੰਦਾ ਹੈ ਕਿ ਹੁਣ ਆਪਣੇ ਜਿੰਨੇ ਵੀ ਅਹੁਦੇ ਇਹਨਾਂ ਦੇ ਕੋਲ ਮੌਜੂਦ ਸੀ, ਉਹਨਾਂ ਤੋਂ ਅਸਤੀਫਾ ਦੇ ਦਿੱਤਾ ਗਿਆ। ਜਿੱਦਾਂ ਹੀ ਅਸਤੀਫੇ ਦੀ ਖਬਰ ਸਾਹਮਣੇ ਆਉਂਦੀ ਹੈ, ਹਾਹਾਕਾਰ ਮੱਚ ਗਈ ਕਿ ਆਖਰਕਾਰ ਕੀ akalidal ਸੁਧਾਰ ਲਹਿਰ ਦੇ ਅੰਦਰ ਵੀ ਬਗਾਵਤ ਸ਼ੁਰੂ ਹੋ ਗਈ ਹੈ, ਕੀ akalidal ਸੁਧਾਰ ਲਹਿਰ ਦੇ ਅੰਦਰ ਵੀ ਵਿਵਾਦ ਸ਼ੁਰੂ ਹੋ ਗਏ ਨੇ ਔਰ ਕੀ akalidal ਨੂੰ ਸੁਧਾਰਨ ਵਾਲੇ ਜਾਂ ਸੁਧਾਰਨ ਦਾ ਦਾਅਵਾ ਕਰਨ ਵਾਲੇ ਹੁਣ akalidal ਸੁਧਾਰ ਲਹਿਰ ਨੂੰ ਛੱਡ ਕੇ ਜਾਣ ਲੱਗੇ ਨੇ। ਪਰ ਇਹ ਉਦੋਂ ਕਲੀਅਰ ਹੋਇਆ ਜਦੋਂ ਇਹ ਅਸਤੀਫੇ ਜਿਹੜੇ ਉਹ ਪੜ੍ਹੇ ਗਏ। ਇਹਨਾਂ ਦੇ ਵਿੱਚ ਸਾਫ਼ ਤੌਰ ਦੇ ਉੱਤੇ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਦਾ ਅਸਤੀਫਾ ਪਹਿਲਾਂ ਤੇ ਉਸ ਤੋਂ ਬਾਅਦ ਬੀਬੀ ਜਗੀਰ ਕੌਰ ਦਾ ਅਸਤੀਫਾ ਹੈ ਔਰ ਇਹ ਸਾਫ਼ ਕਹਿ ਦਿੱਤਾ ਗਿਆ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ ਹੋਣ ਦੇ ਲਈ, ਕਿਉਂਕਿ ਅੱਜ ਪੇਸ਼ੀ ਹੈ, 15 ਦਿਨ ਦਾ ਸਮਾਂ ਦਿੱਤਾ ਗਿਆ ਸੀ ਤੇ ਉਹਦੇ ਵਿੱਚ ਜਿੱਥੇ ਬਾਕੀ ਕੈਬਨਿਟ ਮਿਨਿਸਟਰਸ ਪੇਸ਼ ਹੋ ਰਹੇ ਸੀ 7 ਤੋਂ 17 ਤੱਕ ਦੇ, ਉਹਦੇ ਵਿੱਚ ਹੁਣ ਬੀਬੀ ਜਗੀਰ ਕੌਰ ਤੇ ਪਰਮਿੰਦਰ ਸਿੰਘ ਢੀਂਡਸਾ ਦਾ ਨਾਮ ਵੀ ਸ਼ਾਮਿਲ ਹੋਇਆ ਸੀ। ਬੀਬੀ ਜਗੀਰ ਕੌਰ ਤੇ ਪਰਮਿੰਦਰ ਸਿੰਘ ਢੀਂਡਸਾ ਕਹਿੰਦੇ ਅੱਜ ਪੇਸ਼ ਹੋਣਗੇ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਪਰਮਿੰਦਰ ਸਿੰਘ ਢੀਂਡਸਾ ਦਾ ਬਿਆਨ ਸਾਹਮਣੇ ਆ ਗਿਆ ਸੀ ਕਿ ਉਹ ਇਸ ਵਿੱਚ ਸ਼ਾਮਿਲ ਹੀ ਨਹੀਂ ਹੈ ਤੇ ਉਹ ਪੇਸ਼ ਕਿਉਂ ਹੋਣਗੇ, ਜਿਸ ਨੂੰ ਲੈ ਕੇ ਇੱਕ ਅਲੱਗਾ ਇੱਕ ਵੱਖਰਾ ਵਿਵਾਦ ਖੜਾ ਹੋ ਗਿਆ ਸੀ। ਪਰ ਇਸ ਤੋਂ ਬਾਅਦ ਹੁਣ ਇਹ ਪੇਸ਼ੀ ਜਿਹੜੀ ਹੈ ਉਹ ਅੱਜ ਹੋਵੇਗੀ ਜਾਣਕਾਰੀ ਮੁਤਾਬਿਕ ਔਰ ਕਿਹਾ ਜਾ ਰਿਹਾ ਹੈ ਇਸੇ ਵਾਸਤੇ ਇਹ ਅਸਤੀਫਾ ਜਿਹੜਾ ਉਹ ਪੇਸ਼ ਕੀਤਾ ਗਿਆ। ਦੂਜੇ ਪਾਸੇ ਜੇ ਗੱਲ ਕਰੀਏ ਸ਼੍ਰੋਮਣੀ akalidal ਦੀ, ਤੇ ਸ਼੍ਰੋਮਣੀ akalidal ਦਾ ਜਿਹੜਾ ਇਹ ਸੁਖਬੀਰ ਸਿੰਘ ਬਾਦਲ ਦਾ ਧੜਾ ਦੱਸਿਆ ਜਾ ਰਿਹਾ, ਉਹਦੇ ਵਿੱਚੋਂ ਵੀ ਜਿਹੜੇ ਕੈਬਨਿਟ ਮਿਨਿਸਟਰਸ ਰਹਿ ਚੁੱਕੇ ਨੇ, ਖਾਸ ਕਰਕੇ ਵੱਡੇ ਵੱਡੇ ਲੀਡਰ ਜਿਨ੍ਹਾਂ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਵੀ ਸ਼ਾਮਿਲ ਨੇ, ਉਹ ਨਤਮਸਤਕ ਹੋ ਕੇ ਤਾਂ ਸਪਸ਼ਟੀਕਰਨ ਪੇਸ਼ ਕਰ ਆਏ ਨੇ। ਪਰ ਦੂਜੇ ਪਾਸੇ ਹੁਣ ਬਾਗੀ ਧੜੇ ਨੇ ਵੀ ਆਗਾਜ਼ ਕਰ ਦਿੱਤਾ, ਜਿਨ੍ਹਾਂ ਦੇ ਵਿੱਚੋਂ ਬੀਬੀ ਜਗੀਰ ਕੌਰ ਤੇ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਜਿਹੜੇ ਨੇ ਉਹ ਅੱਜ ਜਾਣਗੇ ਔਰ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਜਿਹੜਾ ਹੈ ਉਹ ਸਾਹਮਣੇ ਰੱਖਣਗੇ। ਬੀਬੀ ਜਗੀਰ ਕੌਰ ਤਾਂ ਪਹਿਲਾਂ ਵੀ ਇਹੀ ਗੱਲ ਕਹਿ ਰਹੇ ਸੀ ਕਿ 15 ਦਿਨਾਂ ਵਾਸਤੇ ਸਿਰਫ ਕੈਬਨਿਟ ਮਿਨਿਸਟਰ ਬਣੇ ਸੀ, ਉਸ ਤੋਂ ਬਾਅਦ ਅਸਤੀਫਾ ਦੇ ਦਿੱਤਾ ਸੀਗਾ। ਭਾਵੇਂ 15 ਦਿਨ ਵਾਸਤੇ ਬਣਨ, ਭਾਵੇਂ ਉਹ ਸਾਲ ਵਾਸਤੇ ਬਣਨ, ਭਾਵੇਂ ਪੂਰੇ 5 ਸਾਲ ਆਪਣੇ ਹੰਡਾਉਣ, ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਨਤਮਸਤਕ ਹੋਣਾ ਪਵੇਗਾ ਜੇ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਆਇਆ। ਇਹ ਜ਼ਾਹਿਰ ਤੌਰ ਦੇ ਉੱਤੇ ਕਿਹਾ ਜਾਂਦਾ, ਆਪ ਵੀ ਉਹੀ ਮੰਨਦੇ ਹੋਣਗੇ, ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਾਰੀ ਹੁਕਮ ਜਿਹੜਾ ਹੈ ਉਹ ਸਰਬ ਪ੍ਰਮਾਣਿਤ ਮੰਨਿਆ ਜਾਂਦਾ। ਸਿੱਖਾਂ ਦੀ ਸਰਮੌਰ ਸੰਸਥਾ, ਇੱਕ ਸਰਮੌਰ ਤਖਤ ਹੈ ਜਿਹਦੀ ਹਰ ਸਿੱਖ ਇੱਜ਼ਤ ਕਰਦਾ ਹੈ, ਮਾਣ ਕਰਦਾ ਹੈ ਔਰ ਉਸ ਵਾਸਤੇ ਬੀਬੀ ਜਗੀਰ ਕੌਰ ਔਰ ਪਰਮਿੰਦਰ ਸਿੰਘ ਢੀਂਡਸਾ ਅੱਜ ਪੇਸ਼ ਹੋਣਗੇ। ਕੀ ਹੁੰਦਾ ਹੈ ਇਸ ਤੋਂ ਬਾਅਦ ਦੱਸਦੇ ਰਵਾਂਗੇ, ਬਣੇ ਰਹੋ oneindiapunjabi ਤੇ।